Side jump, side jump, side jump ਕਰਦੇ ਰਹੋ, ਸਾਈਡ ਜੰਪ। ਓਕੇ, ਅੱਜ ਆਪਾਂ ਪਹੁੰਚੇ ਪਿੰਡ ਕਾਤਰੋਂ। ਆਪਣੇ ਕੋਲੇ 10 ਪਲੇਅਰ ਆ ਤੇ ਅੱਜ ਦੇਖਦੇ ਆ ਕੀ ਬਣਦਾ। ਚਲੋ, ਫੁੱਲ ਵਾਰਮ ਅਪ, ਫੁੱਲ ਜੋਸ਼ ਚ ਆ ਮੁੰਡੇ ਸਾਡੇ।
ਜ਼ੋਰ ਲਾ ਮਨਕੀਰਤ, ਜ਼ੋਰ ਲਾ, ਜ਼ੋਰ ਲਾ, ਭੱਜ, ਜ਼ੋਰ ਲਾ, ਜ਼ੋਰ ਲਾ।
ਪਹਿਲੀ ਵਾਰ ਦੌੜ ਰਹੀ ਮਨਕੀਰਤ ਕੌਰ ਅੰਡਰ 8 ਸਾਲ ਕੁੜੀਆਂ ਦੇ ਮੁਕਾਬਲੇ ਵਿੱਚ ਦੂਜੇ ਨੰਬਰ ਤੇ ਰਹੀ। ਅਗਲੇ ਐਤਵਾਰ ਦੀਆਂ ਅਕਾਲ ਯੁਗਤ ਖੇਡਾਂ ਵਿੱਚ ਅਸੀਂ ਇਸ ਤੋਂ ਚੰਗਾ ਪ੍ਰਦਰਸ਼ਨ ਕਰਾਂਗੇ। ਅੰਡਰ 8 ਸਾਲ ਗੁਰਮਨ ਵੀ ਬੜੇ ਫਸਵੇਂ ਮੁਕਾਬਲੇ ਵਿੱਚ ਹੀਟ ਵਿੱਚੋਂ ਸੈਕੰਡ ਆਇਆ। 11 ਸਾਲ ਮੁੰਡਿਆਂ ਦੇ ਮੁਕਾਬਲੇ ਵਿੱਚ ਹਰਫਤਿਹ ਨੇ ਹੀਟ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਤੇ ਫਾਈਨਲ ਦੇ ਵਿੱਚ ਉਹ ਚੌਥੇ ਸਥਾਨ ਤੇ ਰਿਹਾ। ਅੰਡਰ 14 ਸਾਲ ਕੁੜੀਆਂ ਦੇ ਮੁਕਾਬਲੇ ਵਿੱਚ ਕਰਨਵੀਰ ਕੌਰ ਨੇ ਹੀਟ ਦੇ ਵਿੱਚੋਂ ਵੱਡੇ ਫਰਕ ਨਾਲ ਪਹਿਲਾ ਸਥਾਨ ਹਾਸਲ ਕੀਤਾ।
ਇੱਧਰ ਸਾਡੇ ਲਈ।
ਪਹਿਲੀ ਵਾਰ ਦੌੜ ਰਿਹਾ ਸਹਿਜ ਅੰਡਰ 8 ਮੁੰਡਿਆਂ ਵਿੱਚੋਂ ਹੀਟ 'ਚ ਦੂਜੇ ਨੰਬਰ ਤੇ ਰਿਹਾ।
ਦੋ ਦੋ।
ਅੰਡਰ 11 ਮੁੰਡਿਆਂ ਵਿੱਚੋਂ ਗੌਤਮ ਵੀ ਹੀਟ ਦੇ ਵਿੱਚ ਦੂਜੇ ਨੰਬਰ ਤੇ ਰਿਹਾ। ਧੰਨਵਾਦ ਪਿੰਕਾ ਜਰਗ ਦਾ ਇੰਨਾ ਵੱਡਾ ਪਲੇਟਫਾਰਮ ਦੇਣ ਲਈ ਤੇ ਕਾਤਰੋਂ ਦਾ ਵਧੀਆ ਟੂਰਨਾਮੈਂਟ ਕਰਵਾਉਣ ਲਈ। ਮਿਲਦੇ ਹਾਂ ਅਗਲੇ ਟੂਰਨਾਮੈਂਟ ਤੇ। ਹਰ ਮੈਦਾਨ ਫਤਿਹ।